ਇੰਡੀਆ ਗੋਟ ਲੇਟੈਂਟ ਨਾਮ ਦੇ ਸ਼ੋਅ ਦੀ ਕੰਟਰੋਵਰਸੀ ਹੁਣ ਪੰਜਾਬ ਤੱਕ ਜਾ ਪੁੱਜੀ ਹੈ, ਕਿਉਂਕਿ ਇਸ ਸ਼ੋਅ ਦੇ ਵਿੱਚ ਜਿਸ ਦਿਨ ਕੰਟਰੋਵਰਸੀ ਹੋਈ, ਉਸ ਦੇ ਵਿੱਚ ਜਿਹੜੇ ਪੰਜ ਜੱਜ ਬੈਠੇ ਸਨ, ਉਹਨਾਂ ਦੇ ਵਿੱਚੋਂ ਇੱਕ ਸਿੱਖ ਮੁੰਡਾ ਵੀ ਸੀ ਜਿਸ ਦਾ ਨਾਮ ਹੈ ਜਸਪ੍ਰੀਤ ਸਿੰਘ। ਹੁਣ ਜਸਪ੍ਰੀਤ ਸਿੰਘ ਨੂੰ ਵੀ ਸੋਸ਼ਲ ਮੀਡੀਆ ਤੇ ਜੋ ਉਹਨਾਂ ਦੇ ਵੱਲੋਂ ਕਮੇਡੀ ਕੀਤੀ ਜਾ ਰਹੀ ਹੈ, ਉਸ ਤੇ ਸਵਾਲ ਚੱਕੇ ਜਾ ਰਹੇ ਹਨ, ਕਿਉਂਕਿ ਪੰਡਿਤ ਤਰਨੇਵਰ ਰਾਓ ਦੇ ਨਾਮ ਦੇ ਇੱਕ ਵਿਅਕਤੀ ਨੇ ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਇੱਕ ਚਿੱਠੀ ਲਿਖ ਕੇ ਕਿਹਾ ਕਿ ਇਸ ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਸਿੱਖਾਂ ਦੀ ਜੋ ਪੂਰੇ ਵਿਸ਼ਵ ਦੇ ਵਿੱਚ ਪਹਿਚਾਣ ਹੈ ਤੇ ਉਹਨਾਂ ਦਾ ਵੱਡਾ ਨਾਮ ਹੈ, ਔਰ ਜੋ ਜਸਪ੍ਰੀਤ ਹੈ ਉਹ ਸਿੱਖਾਂ ਨੂੰ ਬਦਨਾਮ ਕਰ ਰਿਹਾ ਹੈ, ਕਿਉਂਕਿ ਭੱਦੀ ਸ਼ਬਦਾਵਲੀ ਵਰਤੀ ਜਾਂਦੀ ਹੈ ਜਦੋਂ ਕਿ ਕਾਮੇਡੀ ਕੀਤੀ ਜਾਂਦੀ ਹੈ, ਜਿਸ ਕਰਕੇ ਪੰਡਿਤ ਤਰਨੇਵਰ ਰਾਓ ਨੇ ਇੱਕ ਚਿੱਠੀ ਲਿਖ ਕੇ ਐਸਜੀਪੀਸੀ ਪ੍ਰਧਾਨ ਨੂੰ ਕਿਹਾ ਕਿ ਇਸ ਤੇ ਕਾਰਵਾਈ ਕੀਤੀ ਜਾਵੇ। ਦੋਸਤੋ, ਤੁਹਾਨੂੰ ਯਾਦ ਹੋਵੇਗਾ ਕਦੇ ਉਹ ਵੀ ਸਮਾਂ ਸੀ ਜਦੋਂ ਜਸਪਾਲ ਸਿੰਘ ਭੱਟੀ ਵਰਗੇ ਕਮੇਡੀਅਨ ਕਲਾਕਾਰਾਂ ਦੀ ਇੱਜ਼ਤ ਹੁੰਦੀ ਸੀ, ਸਿੱਖਾਂ ਦਾ ਨਾਮ ਉਹਨਾਂ ਨੇ ਪੂਰੀ ਦੁਨੀਆ ਦੇ ਵਿੱਚ ਚਮਕਾਇਆ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਅੱਜ ਦੇ ਕਮੇਡੀਅਨ ਗੁਰਪ੍ਰੀਤ ਸਿੰਘ ਘੁੱਗੀ, ਚਾਹੇ ਗੱਲ ਕਰ ਲਓ ਬੀਨੂ ਢਿੱਲੋਂ ਦੀ, ਚਾਹੇ ਫਿਰ ਜਸਵਿੰਦਰ ਸਿੰਘ ਭੱਲਾ, ਹਰ ਇੱਕ ਪਰਿਵਾਰ ਦੇ ਵਿੱਚ ਬਹਿ ਕੇ ਉਹਨਾਂ ਦੀ ਕਮੇਡੀ ਵੇਖਦਾ ਹੈ, ਕਿਉਂਕਿ ਸ਼ੁਗਲ ਮੇਲਾ ਹਰ ਇੱਕ ਨੂੰ ਪਸੰਦ ਹੁੰਦਾ ਹੈ। ਪਰ ਹੁਣ ਦੂਜਾ ਸਿੱਖ ਜੋ ਕਿ ਜਸਪ੍ਰੀਤ ਸਿੰਘ, ਜੇਕਰ ਤੁਸੀਂ ਵੀ ਉਸ ਦੀ ਕਮੇਡੀ ਸੁਣੀ ਹੋਵੇ, ਕਿਤੇ ਨਾ ਕਿਤੇ ਤੁਹਾਡੇ ਵੀ ਮਨ ਦੇ ਵਿੱਚ ਇਹ ਗੱਲ ਜ਼ਰੂਰ ਆਵੇਗੀ ਕਿ ਇਹ ਜਸਪ੍ਰੀਤ ਸਿੰਘ ਕਿਹੋ ਜਿਹੀ ਗੱਲਾਂ ਕਰ ਰਿਹਾ ਹੈ, ਕਿ ਸਿੱਖਾਂ ਨੂੰ ਅਜਿਹੀਆਂ ਗੱਲਾਂ ਕਰਨੀਆਂ ਚਾਹੀਦੀਆਂ ਨੇ, ਕਿਉਂਕਿ ਉਹਨਾਂ ਦਾ ਜੋ ਕੰਟੈਂਟ ਹੈ YouTube ਤੇ ਬੜੀ ਆਸਾਨੀ ਦੇ ਨਾਲ ਹਰ ਇੱਕ ਨੂੰ ਮਿਲ ਜਾਂਦਾ ਹੈ, ਚਾਹੇ ਕੋਈ ਵੀ ਹੋਵੇ YouTube ਤੇ ਜਾ ਕੇ ਸਿਰਫ ਸਰਚ ਕਰੇ ਔਰ ਉਹਨਾਂ ਨੂੰ ਪਤਾ ਚੱਲ ਜਾਂਦਾ ਹੈ। ਇਸੇ ਨੂੰ ਹੀ ਲੈ ਕੇ ਹੁਣ ਤੁਹਾਡੀ ਵੀ ਕੀ ਰਾਏ ਹੈ, ਤੁਹਾਨੂੰ ਵੀ ਇਹ ਸਭ ਜ਼ਰੂਰ ਦੱਸਣਾ ਚਾਹੀਦਾ ਹੈ। ਖਾਸ ਤੌਰ ਤੇ ਮੈਂ ਮਾਪਿਆਂ ਨੂੰ ਕਹਾਂਗਾ ਕਿ ਉਹ ਕਮੈਂਟ ਕਰਕੇ ਜ਼ਰੂਰ ਦੱਸਣ ਕਿ ਉਹਨਾਂ ਦਾ ਕੀ ਕਹਿਣਾ ਹੈ। ਪਰ ਇਸ ਦੇ ਨਾਲ ਨਾਲ ਤੁਸੀਂ ਇਹ ਵੀ ਸੁਣੋ ਕਿ ਪੰਡਿਤ ਤਰਨੇਵਰ ਰਾਓ, ਜਿਨ੍ਹਾਂ ਨੇ ਐਸਜੀਪੀਸੀ ਪ੍ਰਧਾਨ ਨੂੰ ਚਿੱਠੀ ਲਿਖੀ ਹੈ, ਉਹਨਾਂ ਦਾ ਕੀ ਕੁਝ ਕਹਿਣਾ ਹੈ ਔਰ ਉਹਨਾਂ ਦੇ ਬਿਆਨ ਸੁਣ ਕੇ ਤੁਸੀਂ ਵੀ ਆਪਣੀ ਰਾਏ ਦਿਓ।
ਦੇਸ਼ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਸੋਸ਼ਲ ਮੀਡੀਆ ਤੇ ਗੰਦ ਪਰੋਸੇ ਜਾ ਰਹੇ ਨੇ, ਜੋ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਰਣਵੀਰ ਅਲਾਹਾਬਾਦੀਆ ਅਤੇ ਸਮੇਂ ਰੈਨਾ ਨੇ ਇੰਨੀ ਵੱਡੀ ਪੱਧਰ ਤੇ ਗਲਤ ਸ਼ਬਦਾਵਲੀ ਵਰਤੋਂ ਕਰਕੇ ਨਾ ਸਿਰਫ ਔਰਤ ਨੂੰ ਬੇਇੱਜ਼ਤੀ ਕੀਤੇ ਨੇ, ਬਲਕਿ ਸਾਡੇ ਦੇਸ਼ ਦੀ ਵਿਰਾਸਤ, ਸੱਭਿਆਚਾਰ ਨੂੰ ਕਲੰਕਿਤ ਕਰ ਦਿੱਤੇ ਨੇ। ਇਸ ਤੋਂ ਵੱਧ ਦੁੱਖ ਦੀ ਗੱਲ ਇਹ ਹੈ, ਇੰਡੀਆ ਗੋਟ ਲੇਟੈਂਟ ਦੇ ਸ਼ੋਅ ਦੇ ਵਿੱਚ ਇੱਕ ਪੱਗ ਪਹਿਨ ਕੇ ਬੈਠਾ ਹੈ ਸਰਦਾਰ ਜਸਪ੍ਰੀਤ ਸਿੰਘ, ਜੋ ਪੱਗ ਦੀ ਬੇਅਦਬੀ ਕਰਦੇ ਹੋਏ, ਪੱਗ ਦੀ ਬੇਇੱਜ਼ਤੀ ਕਰਦੇ ਹੋਏ ਅਜਿਹੇ ਸ਼ੋਅ ਦੇ ਵਿੱਚ ਔਰਤ ਬਾਰੇ ਗਲਤ ਟਿੱਪਣੀ ਕਰਦੇ ਨੇ। ਇਸ ਲਈ ਮੈਂ ਪੱਗ ਦੀ ਸਨਮਾਨ ਨੂੰ ਬਰਕਰਾਰ ਰੱਖਦੇ ਹੋਏ ਮੈਂ ਐਸਜੀਪੀਸੀ ਨੂੰ ਇੱਕ ਖਤ ਵੀ ਲਿਖਿਆ ਹੈ, ਐਸਜੀਪੀਸੀ ਪ੍ਰਧਾਨ ਸਾਹਿਬ ਨੂੰ, ਕਿ ਜਸਪ੍ਰੀਤ ਸਿੰਘ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤਾ ਜਾਵੇ।
ਕਿਉਂਕਿ ਪੱਗ ਦੀ ਇੱਜ਼ਤ ਬਹੁਤ ਵੱਡੀ ਪੱਧਰ ਤੇ ਹੈ। ਸਾਡੇ ਕਰਨਾਟਕ ਦੇ ਵਿੱਚ ਲੋਕ ਪੱਗ ਪਹਿਨ ਕੇ ਆਉਣ ਵਾਲੇ ਸਰਦਾਰ ਦੇ ਸਾਹਮਣੇ ਸਰ ਝੁਕਦਾ ਹੈ, ਝੁਕਦੇ ਨੇ ਲੋਕ, ਇੰਨੀ ਸਨਮਾਨ ਹੈ। ਪਰ ਇਹ ਪੱਗ ਪਹਿਨ ਕੇ ਅਜਿਹੇ ਸ਼ੋਅ ਦੇ ਵਿੱਚ ਅਜਿਹੀ ਟਿੱਪਣੀ ਕਰਨਾ ਸਾਰੇ ਪੱਗ ਪਹਿਨ ਵਾਲੇ, ਦਸਤਾਰ ਪਹਿਨ ਵਾਲੇ ਲੋਕਾਂ ਲਈ ਅਪਮਾਨ ਹੈ, ਨਿੰਦਨੀ ਹੈ। ਇਸ ਨੂੰ ਖੰਡਨ ਕਰਕੇ ਅਜਿਹੇ ਘਟਨਾ ਨਾ ਹੋਵੇ ਭਵਿੱਖ ਵਿੱਚ, ਇਸ ਲਈ ਜਸਪ੍ਰੀਤ ਸਿੰਘ ਨੂੰ ਸੰਮਨ ਕਰਕੇ ਐਸਜੀਪੀਸੀ ਉਹਨਾਂ ਨੂੰ ਸਮਝਾਉਣ ਦੀ ਲੋੜ ਹੈ, ਉਹਨਾਂ ਨੂੰ ਦੰਡ ਦੇਣ ਦੀ ਲੋੜ ਹੈ, ਤਾਂ ਕਿ ਆਉਣ ਵਾਲੇ ਦੇ ਵਿੱਚ ਕੋਈ ਸਰਦਾਰ ਜੀ ਪੱਗ ਪਹਿਨ ਕੇ ਪੱਗ ਦੇ ਬੇਅਦਬੀ ਨਹੀਂ ਕਰਨਗੇ ਕੋਈ ਸ਼ੋਅ ਦੇ ਵਿੱਚ। ਮੈਂ ਇਹ ਵੀ ਬੇਨਤੀ ਕਰਦਾ ਹੈ ਮਾਨਯੋਗ ਪ੍ਰਧਾਨ ਮੰਤਰੀ ਜੀ ਨੂੰ ਕਿ ਅਜਿਹੇ ਕੋਈ ਪਾਲਿਸੀ ਬਣਾਉਣ ਦੀ ਲੋੜ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੋਸ਼ਲ ਮੀਡੀਆ ਤੇ, O T T platform ਤੇ, ਡਿਜੀਟਲ ਪਲੇਟਫਾਰਮ ਤੇ ਕੋਈ ਵੀ ਅਜਿਹੇ ਗਲਤ ਪ੍ਰੋਗਰਾਮ, ਵੀਡੀਓ, ਰੀਲ ਨਹੀਂ ਅਪਲੋਡ ਕਰਨਗੇ। ਜੇ ਕਰਨਗੇ, ਨਾਨ ਬੇਲੇਬਲ ਅਫੈਂਸ ਹੋਣਾ ਚਾਹੀਦਾ। ਸ਼ੁਕਰੀਆ, ਮਿਹਰਬਾਨੀ।